ਸਰ, ਮੇਰਾ ਨਾਮ ਕੁੰਵਰ ਅੰਮ੍ਰਿਤਵੀਰ ਸਿੰਘ ਹੈ ਜੀ। ਸਰ, ਮੇਰੇ ਫਿਟਨੈਸ ਪੁਸ਼ਅਪ ਕੈਟਾਗਰੀ ਦੇ ਵਿੱਚ ਵਰਲਡ ਰਿਕਾਰਡ ਨੇ ਤੇ ਮੈਂ ਹੁਣ ਤੱਕ ਹਾਫ ਸੈਂਚੁਰੀ ਕੰਪਲੀਟ ਕਰ ਚੁੱਕਿਆ ਹਾਂ ਜੀ। ਸਰ, ਮੈਂ ਅਫਰੀਕਾ ਕੰਟੀਨੈਂਟ ਆ, ਉਹਦੇ ਵਿੱਚ ਕੰਟਰੀ ਹੈ ਬਰਲੈਂਡ, ਉਹਦਾ ਗੁੱਡਵਿਲ ਐਮਬੈਸਡਰ ਮੈਨੂੰ ਘੋਸ਼ਿਤ ਕੀਤਾ ਹੈ ਉੱਥੋਂ ਦੀ ਗੌਰਮੈਂਟ ਨੇ ਸਰ।
ਤਾਂ ਕਿੱਦਾਂ ਦਾ ਮਹਿਸੂਸ?
ਬਹੁਤ ਵਧੀਆ ਸਰ ਮਹਿਸੂਸ ਹੁੰਦਾ ਜੀ। ਮੈਂ ਇੱਥੇ ਧੰਨਵਾਦ ਕਰਦਾ ਵਾਂ ਜਸਬੀਰ ਸਰ ਦਾ, ਜੋ ਡੈਲੀਗੇਟ ਨੇ ਯੂਨਾਈਟਿਡ ਨੇਸ਼ਨ ਦੇ, ਜਿਨ੍ਹਾਂ ਦੇ ਥਰੂ, ਜਿਨ੍ਹਾਂ ਨੇ ਮੇਰੀ ਪ੍ਰੋਫਾਈਲ ਇਹਨਾਂ ਨੂੰ ਭੇਜੀ ਸੀ, ਰੈਕਮੈਂਡ ਕੀਤੀ ਸੀ ਤੇ ਅੱਗੇ ਫਿਰ ਉਹਨਾਂ ਨੇ ਸਿਲੈਕਸ਼ਨ ਕੀਤੀ ਹੈ।
ਆਪਾਂ ਪਹਿਲਾਂ ਹੁੰਦੇ ਨਹੀਂ ਕੁੰਵਰ ਨੂੰ ਮਲਾਲ ਹੁੰਦਾ ਸੀ ਵੀ ਮੈਨੂੰ ਕੋਈ ਪੁੱਛਦਾ ਨਹੀਂ, ਮੈਂ ਬੜੀ ਮਿਹਨਤ ਕਰਦਾ, ਪਰ ਹੁਣ ਕਿੱਦਾਂ ਲੱਗਦਾ?
ਨਹੀਂ, ਮਲਾਲ ਤੇ ਸਰ ਹਾਲੇ ਵੀ ਹੈਗਾ ਹੈ ਜੀ, ਕਿਉਂਕਿ ਪੰਜਾਬ 'ਚੋਂ ਆਪਣੀ ਸਟੇਟ ਗੌਰਮੈਂਟ, ਸੈਂਟਰ ਗੌਰਮੈਂਟ ਇਹਨਾਂ ਨੇ ਨਹੀਂ ਪੁੱਛਿਆ ਹਾਲੇ ਤੱਕ ਮੈਨੂੰ, ਸਪੋਰਟ ਨਹੀਂ ਕੀਤੀ ਤੇ ਇਸ ਚੀਜ਼ ਦਾ ਮਲਾਲ ਸਰ ਹੈਗਾ ਹਾਲੇ ਵੀ। ਪਰ ਬਾਹਰ ਦੀਆਂ ਗੌਰਮੈਂਟਸ, ਬਾਹਰ ਦੀਆਂ ਜੋ ਸਟੇਟਸ ਨੇ, ਕੰਟਰੀਜ਼ ਨੇ, ਮੈਨੂੰ ਸਪੋਰਟ ਕਰ ਰਹੀਆਂ ਨੇ, ਯੂਨਾਈਟਿਡ ਨੇਸ਼ਨ ਸਪੋਰਟ ਕਰ ਰਹੀ ਹੈ। ਸੋ ਕਿਤੇ ਨਾ ਕਿਤੇ ਖੁਸ਼ੀ ਤਾਂ ਬਹੁਤ ਜ਼ਿਆਦਾ ਹੁੰਦੀ ਹੈ, ਪ੍ਰਾਊਡ ਫੀਲ ਹੁੰਦਾ ਵਾ, ਪਰ ਇਹ ਵੀ ਇੱਕ ਖਟਕਦੀ ਹੈ ਗੱਲ ਸਰ ਦਿਲ ਦੇ ਵਿੱਚ ਕਿ ਘਰੋਂ ਵੀ ਸਪੋਰਟ ਮਿਲੇ ਮੈਨੂੰ।
ਬਟਾਲਾ ਪੁਲਿਸ ਵੱਲੋਂ ਵੀ ਤੁਸੀਂ ਬ੍ਰਾਂਡ ਅੰਬੈਸਡਰ ਬਣਾਏ ਗਏ?
ਜੀ ਸਰ, ਬਟਾਲਾ ਪੁਲਿਸ ਤੋਂ ਸਾਡੇ ਐਸਐਸਪੀ ਰਹਿ ਕੇ ਗਏ ਨੇ ਸੁਹੇਲ ਸਰ ਜੀ, ਉਹਨਾਂ ਨੇ ਮੈਨੂੰ ਮੌਕਾ ਦਿੱਤਾ ਸੀ ਤੇ ਇਸ ਤੋਂ ਬਾਅਦ ਜਿਹੜੀ ਇੱਕ ਲਹਿਰ ਚਲਾਈ ਗਈ ਸੀ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਮੈਂ ਤਿੰਨ ਜ਼ਿਲ੍ਹਿਆਂ ਦਾ ਬ੍ਰਾਂਡ ਐਂਬੈਸਡਰ ਹਾਂ, ਯੂਥ ਆਈਕਨ ਹਾਂ ਤੇ ਡਾਕਟਰ ਹਿਮਾਂਸ਼ੂ ਅਗਰਵਾਲ ਜੀ ਜਲੰਧਰ ਤੋਂ ਡੀਸੀ ਨੇ, ਸਾਕਸ਼ੀ ਸਾਹਨੀ ਮੈਮ ਜਿਹੜੇ ਅੰਮ੍ਰਿਤਸਰ ਤੋਂ ਡੀਸੀ ਰਹਿ ਚੁੱਕੇ ਨੇ ਤੇ ਗੁਰਦਾਸਪੁਰ ਤੋਂ ਜਿਹੜੇ ਡੀਸੀ ਸਨ ਪਹਿਲਾਂ, ਇਹਨਾਂ ਨੇ ਮੈਨੂੰ ਚੁਣਿਆ ਸੀ ਇਸ ਮੁਹਿੰਮ ਵਾਸਤੇ।
ਕੁੰਵਰ ਜੀ ਕਹਿੰਦੇ ਕਿ ਗਾਣੇ ਤੇ ਵੀ ਆ ਰਹੇ ਸੀ।
ਹਾਂਜੀ, ਪਹਿਲਾਂ ਕੈਂਬੀ ਵੀਰੇ ਨੇ ਮੌਕਾ ਦਿੱਤਾ ਸੀ ਤੇ ਦੂਸਰਾ ਮੌਕਾ ਹੁਣ ਨਛੱਤਰ ਗਿੱਲ ਸਰ ਨੇ ਦਿੱਤਾ ਹੈ।
ਕਿੱਦਾਂ ਦਾ ਲੱਗਦਾ?
ਬਹੁਤ ਵਧੀਆ ਜੀ, ਉਹ ਵੀ ਸ਼ੌਂਕ ਹੈ ਜੀ ਮੇਰਾ, ਪ੍ਰੋਫੈਸ਼ਨਲ ਤਰੀਕੇ ਨਾਲ ਉਹਨੂੰ ਕਰਨਾ ਚਾਹੁੰਦਾ ਮੈਂ ਅੱਗੇ ਆ ਕੇ।
ਪਰਿਵਾਰ ਦੀ ਕਿੱਦਾਂ?
ਪਰਿਵਾਰ ਦੀ ਬਹੁਤ ਸਪੋਰਟ ਆ ਜੀ, ਪਰਿਵਾਰ ਮੈਨੂੰ ਪਿਆਰ ਕਰਦਾ, ਉਹਨਾਂ ਦਾ ਲਾਡਲਾ, ਪਿੰਡ ਪੂਰਾ ਸਪੋਰਟ ਕਰਦਾ ਹੈ ਜੀ, ਫਿਰ ਮੀਡੀਆ ਸਾਡਾ ਸਪੋਰਟ ਕਰਦਾ ਹੈ ਜੀ ਮੈਨੂੰ।
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ?
ਨੌਜਵਾਨਾਂ ਨੂੰ ਮੈਂ ਇਹੀ ਕਹੂੰਗਾ ਕਿ ਤੁਸੀਂ ਜਿਹੜੇ ਵੀ ਕਿੱਤੇ 'ਚ ਮਿਹਨਤ ਕਰ ਰਹੇ ਹੋ, ਇੱਕ ਓਨੈਸਟੀ ਦੇ ਨਾਲ ਚੱਲਦੇ ਰਹੋ ਤੇ ਡਿਪੈਂਡੈਂਟ ਨਾ ਰਹੋ ਕਿਸੇ ਦੇ ਉੱਤੇ, ਆਪਣੇ ਰਾਹ ਆਪ ਬਣਾਓ, ਪਰਮਾਤਮਾ ਦੇ ਉੱਤੇ ਯਕੀਨ ਰੱਖੋ ਤੇ ਨਾਮ ਜਪਿਆ ਕਰੋ।